ਤੇ ਮਿੱਤਰੋ ਮਿੱਤਰੋ ਮਿੱਤਰੋ, ਤੇ ਚੱਲੇ ਆ ਯਾਰ ਅੱਜ ਨਵਾਂ ਸ਼ਹਿਰ ਨੂੰ। ਤੇ ਪੌਣੇ ਦੋ ਹੋ ਗਿਆ ਸਵੇਰ ਦੇ, ਜਾਂਦੇ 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 ਨਾ ਟਾਈਮ ਪੌਣੇ ਦੋ ਕਰ ਲਿਆ, ਕਿਉਂਕਿ ਯਾਰ ਸਿਸਟਮ ਸਾਰਾ ਹੀ ਉਲਟ ਪੁਲਟ ਹੋ ਗਿਆ। ਤੇ ਵੀਹ ਪੱਚੀ ਦਿਨ ਪਹਿਲਾਂ ਡੈਡੀ ਪੂਰੇ ਹੋ ਗਏ ਨਾ, ਤੇ ਪਤਾ ਨਹੀਂ ਲੱਗਿਆ ਇੱਕ ਲੱਖ ਕਿਆ ਹੋ ਗਿਆ ਯਾਰ। ਹਲੇ ਉਮਰ ਵੀ ਕੋਈ ਜ਼ਿਆਦਾ ਨਹੀਂ ਸੀ, ਤਰੇਹਠ ਬਾਹਠ ਤਰੇਹਠ ਸਾਲ ਉਮਰ ਸੀ, ਪਰ ਜਿੰਨੇ ਸਵਾਸ ਲਿਖੇ ਉਹ ਮਹਾਰਾਜ ਨੇ ਉਨੇ ਭੁਗਤਣੇ ਬੰਦੇ ਨੇ। ਤੇ ਹਿਮਾਚਲ ਹੀ ਰਹਿੰਦੇ ਸੀ ਚੌਦਾਂ ਪੰਦਰਾਂ ਸਾਲ ਤੋਂ ਜਿੱਦਾਂ। ਤੇ ਬੜਾ ਯਾਰ ਮੂਡ ਹੀ ਆਫ ਰਿਹਾ, ਕੋਈ ਵਲੌਗ ਨਹੀਂ ਮੈਂ ਪਾਇਆ। ਜਿਹੜੇ ਪੁਰਾਣੇ ਵਲੌਗ ਵੀ ਕਾਫੀ ਬਣਾਏ ਹੋਏ ਸੀ ਨਾ, ਸਾਰੇ ਮੈਂ ਡਿਲੀਟ ਕਰਤੇ। ਮੈਂ ਕਿਹਾ ਯਾਰ ਬਹੁਤ ਪੁਰਾਣੇ ਹੋ ਜਾਣੇ, ਹੁਣ ਕਿਹਾ ਨਾ ਨਵੇਂ ਸਿਰੇ ਤੋਂ ਕਰਦੇ ਹਾਂ ਸਟਾਰਟ। ਚਲੋ ਜੋ ਹੋਣਾ ਸੀ ਹੁਣ, ਜਾਂ ਜੋ ਹੋਣਾ ਸੀ ਯਾਰ ਉਹ ਤਾਂ ਹੋ ਗਿਆ, ਤੇ ਕੰਮ ਕਾਰ ਤਾਂ ਕਰਨੇ ਹੀ ਪੈਣੇ ਆ, ਹੈ ਨਾ। ਤੇ ਬਾਕੀ ਹੁਣ ਚੱਲੇ ਆ ਨਵਾਂ ਸ਼ਹਿਰ ਨੂੰ ਯਾਰ। ਇੱਕ ਵਾਰ ਫੇਰ ਦੱਸ ਦੇਵਾਂ, ਏ ਸੀ ਦੀ ਸਰਵਿਸ ਕਰਾਉਣ ਇੱਕ ਕੰਮ ਹੈ ਭਰਾ ਸਾਡੇ ਨਾਲ ਟੈਟੂ ਬਣਾਉਣਾ ਆ। ਤੇ ਛੋਟੇ ਬਾਈ ਨੂੰ ਪਹਿਲਾਂ ਫੋਨ ਕੀਤਾ ਸੀ, ਉਹ ਕਹਿੰਦਾ ਵੀ ਮੇਰਾ ਟਾਈਮ ਲੱਗ ਜਾਣਾ, ਕਿਤੇ ਕੰਮ ਗਿਆ ਵਾ, ਤੁਸੀਂ ਜਾ ਆਓ। ਤੇ ਹੁਣ ਦੇਖਦੇ ਹਾਂ ਕੌਣ ਕੌਣ ਜਾਂਦੇ ਆ। ਤੇ ਪਿੰਡ ਜਗਤਪੁਰ ਪਹੁੰਚਣ ਲੱਗਿਆ ਯਾਰ। ਤੇ ਏ ਸੀ ਦੀ ਕੂਲਿੰਗ ਵੈਸੇ ਠੀਕ ਹੀ ਆ, ਤੇ ਫਿਰ ਵੀ ਮੈਂ ਕਿਹਾ ਚਲੋ ਇੱਕ ਵਾਰ ਕਰਾ ਦੇਵਾਂ। ਦੋ ਢਾਈ ਸਾਲ ਹੋ ਚੱਲੇ ਏ ਸੀ ਦੀ ਸਰਵਿਸ ਹੋਈ ਨਹੀਂ ਯਾਰ ਇਹਦੀ, ਫਿਰ ਕੰਮ ਜ਼ਿਆਦਾ ਵੱਧ ਜਾਂਦਾ। ਤਾਂ ਨਵਾਂ ਸ਼ਹਿਰੇ ਕਰਾ ਲੈਣੀ ਆਪਾਂ, ਕਿਉਂਕਿ ਆਪਾਂ ਕਿਹੜਾ ਕੁਛ ਚੇਂਜ ਕਰਾਉਣਾ ਹੈ, ਸਿਰਫ ਸਰਵਿਸ ਕਰਾਉਣੀ ਹੈ, ਕੂਲਿੰਗ ਕੋਇਲਾਂ ਧਵਾਉਣੀ ਆ, ਤਾਂ ਲੋਕਲ ਨਵਾਂ ਸ਼ਹਿਰੇ ਕਰਾ ਲੈਣੀ ਅੱਜ। ਤੇ ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਬਲੌਗ ਦੇਖਣ ਤੋਂ ਪਹਿਲਾਂ ਮੇਰਾ ਭਰਾ ਯਾਰ ਲਾਈਕ ਕਰ ਦਿਆ ਕਰੋ, ਤੁਸੀਂ ਲਾਈਕ ਕਰਨੀ ਹਰੇਕ ਵਾਰ ਭੁੱਲ ਜਾਂਦੇ ਆ। ਤੇ ਜੇ ਬਲੌਗ ਵਧੀਆ ਲੱਗਦਾ ਹੁੰਦਾ ਇੱਕ ਵਾਰੀ ਸ਼ੇਅਰ ਸ਼ੁਰੂ ਕਰ ਦਿਆ ਕਰੋ, ਕਮੈਂਟ ਕਮੂੰਟ ਕਰ ਦਿਆ ਕਰੋ ਮੇਰਾ ਭਰਾ। ਤੇ ਬਾਕੀ ਕਰਦੇ ਆ ਬਲੌਗ ਰਿਕਾਰਡ। ਕਾਫੀ ਦਿਨਾਂ ਬਾਅਦ ਚੋਂ ਬਲੌਗ ਬਣਾਉਣ ਲੱਗਿਆ, ਅਜੀਬ ਜਿਹਾ ਲੱਗਦਾ ਯਾਰ, ਬਣਾਉਣ ਨੂੰ ਦਿਲ ਤਾਂ ਨਹੀਂ ਕਰਦਾ ਕਿਉਂਕਿ ਸੀਨ ਹੀ ਕੁਛ ਇੱਦਾਂ ਦਾ ਹੋ ਗਿਆ। ਪਰ ਹੁਣ ਕਿਆ ਕਰਨਾ ਯਾਰ, ਕੰਮ ਕਾਰ ਤਾਂ ਕਰਨੇ ਪੈਣੇ ਆ, ਤਾਂ ਹੀ ਰੋਟੀ ਖਾਊਂਗੇ ਯਾਰ। ਬਹੁਤ ਕੁਛ ਹੁੰਦਾ ਯਾਰ ਜ਼ਿੰਦਗੀ 'ਚ, ਬਹੁਤ ਕੁਛ, ਬਹੁਤ ਦੁੱਖ ਦੇਖੇ ਯਾਰ ਮੈਂ, ਸ਼ੁਰੂ ਤੋਂ ਦੁੱਖ ਹੀ ਦੇਖਦਾ ਆਇਆ ਸ਼ੁਰੂ ਤੋਂ। ਜੋ ਕਿਸਮਤ 'ਚ ਲਿਖਿਆ ਹੈ ਉਹ ਦੇਖਣਾ ਹੀ ਆ। ਕੰਮ ਕੱਲ੍ਹ ਪਰਸੋਂ ਦਾ ਕਹਿਣ ਲੱਗਿਆ ਟੈਟੂ ਬਣਾਉਣ ਜਾਣਾ, ਟੈਟੂ ਬਣਾਉਣ ਜਾਣਾ। ਮੈਂ ਆਪ ਯਾਰ ਹਲੇ ਨਾ ਉਹਨੂੰ ਕਹੀ ਜਾਂਦਾ ਸੀ ਇੱਕ ਦੋ ਦਿਨ ਰੁਕ ਲੈ, ਇੱਕ ਦੋ ਦਿਨ ਰੁਕ ਲਾ, ਕਿਉਂਕਿ ਮਨ ਯਾਰ ਹਲੇ ਤੁਹਾਨੂੰ ਪਤਾ ਹੈ ਨਾ ਦੁੱਖ ਜਿਹੜਾ, ਇਹ ਦੁੱਖ ਕਦੇ ਭੁੱਲਣਾ ਨਹੀਂ ਬਾਪੂ ਵਾਲਾ। ਕਿਉਂਕਿ ਜਿਹੜਾ ਬਾਪ ਹੁੰਦਾ ਨਾ, ਤੁਹਾਡਾ ਯਾਰ ਦੋਸਤ ਵੀ ਹੁੰਦਾ ਆ, ਤੁਹਾਡਾ ਰੱਬ ਵੀ ਹੁੰਦਾ, ਤੁਹਾਡਾ ਭਰਾ ਵੀ ਹੁੰਦਾ, ਤੁਹਾਡਾ ਸਾਰਾ ਕੁਛ ਹੁੰਦਾ ਯਾਰ। ਤੇ ਬਹੁਤ ਸਹਾਰਾ ਹੁੰਦਾ, ਚਾਹੇ ਦੂਰ ਬੈਠਾ, ਚਾਹੇ ਪੇ ਚੰਗਾ ਚਾਹੇ ਮਾੜਾ ਆ। ਪਰ ਮੈਨੂੰ ਨਾ ਜਿੱਦਾਂ ਦਾਦੀ ਤੇ ਦਾਦੇ ਨੇ ਪਾਲਿਆ ਸੀਗਾ, ਮਾਤਾ ਮੇਰੀ ਡਿਵੋਰਸ ਹੋ ਗਿਆ ਸੀ ਮੈਂ ਡੇਢ ਸਾਲ ਦਾ ਸੀਗਾ। ਬਹੁਤ ਯਾਰ ਮੇਰੀ ਲੰਬੀ ਚੌੜੀ ਸਟੋਰੀ ਆ। ਤੇ ਡੈਡੀ ਨੇ ਬਹੁਤ ਪਿਆਰ ਨਾਲ ਮੈਨੂੰ ਲਾਡਾਂ ਨਾਲ ਰੱਖਿਆ, ਬਹੁਤ ਲਾਡਾਂ ਰੱਖਿਆ। ਹੁਣ ਚੌਦਾਂ ਪੰਦਰਾਂ ਸਾਲ ਤੋਂ ਮੇਰੇ ਤੋਂ ਦੂਰ ਹੋ ਗਿਆ ਸੀਗਾ, ਤੇ ਪਰ ਦੁੱਖ ਇੰਨਾ ਕੁ ਲੱਗਿਆ ਨਾ ਉਹਦਾ, ਇੰਨਾ ਕੁ ਦੁੱਖ ਲੱਗਿਆ ਯਾਰ, ਤੁਸੀਂ ਗੱਲ ਛੱਡ ਦਿਓ।
ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਡੇਲੀ ਮੈਸੇਜ ਕਰਨਾ ਡੇਲੀ, ਤੇ ਇੰਨਾ ਕੁ ਪਿਆਰ ਕਰਦਾ ਸੀ ਮੈਂ ਬੋਲ ਕੇ ਦੱਸ ਵੀ ਨਹੀਂ ਸਕਦਾ ਯਾਰ ਕਿੰਨਾ ਕਰਦਾ ਸੀ। ਤੇ ਇਹ ਗੱਲ ਭੁੱਲਣੀ ਨਹੀਂ ਸੌਖੀ ਯਾਰ। ਕਾਮੇ ਦਾ ਫੋਨ ਆ ਗਿਆ ਸੀ ਵਿੱਚ, ਮੈਂ ਕਿਹਾ ਆ ਗਿਆ ਬਈ ਆ ਗਿਆ, ਉਹਨੂੰ ਕਦ ਦੇ ਤਿਆਰ ਕੀਤਾ ਵਾ। ਤੇ ਹੌਲੀ ਹੌਲੀ ਦਸ ਵੀਹ ਦੀ ਸਪੀਡ ਤੇ ਤੁਰਿਆ ਵਾਂ, ਕਿਉਂਕਿ ਰੋਡ ਵੀ ਸਾਰੇ ਟੁੱਟਿਆ ਪਿਆ ਜਗਤਪੁਰ ਵਾਲਾ ਸਾਰੇ ਟੋਟਲੀ। ਤੇ ਬਾਕੀ ਇੱਕ ਉੱਦਣ ਬੰਪਰ ਕੰਪਾਊਂਡ ਕਰਾਏ ਸੀ ਗੱਡੀ ਦੇ, ਤੇ ਸੌਰੀ ਬੰਪਰ ਯਾਰ ਪੇਂਟ ਕਰਾਏ ਸੀ ਗੱਡੀ ਦੇ, ਤੇ ਉਹ ਵੀ ਮੈਂ ਕੰਪਾਊਂਡ ਕਰਾ ਦੇਵਾਂ। ਤੇ ਉਹ ਬਾਈ ਕਹਿੰਦਾ ਸੀ ਤੀਏ ਚੌਥੇ ਦਿਨ ਕਰਾ ਦਿਓ, ਹੁਣ ਤਾਂ ਉਹ ਵੀ ਪੱਚੀ ਤੀਹ ਦਿਨ ਗਏ, ਮਹੀਨੇ ਹੋ ਗਿਆ। ਤੇ ਉਹ ਵੀ ਕੰਪਾਊਂਡ ਕਰਾ ਦੂੰਗਾ, ਏਸੀ ਦੀ ਸਰਵਿਸ ਕਰਾ ਦੂੰਗਾ। ਤੇ ਇੱਕ ਲਾਈਟ ਰਹਿ ਗਈ ਪਿੱਛੇ ਵਾਲੀ ਐਲ ਈ ਡੀ, ਤੇ ਉਹ ਰੋਕ ਕੇ ਨਵੀਂ ਪਾਉਂਗੇ ਹੁਣ, ਕਿਉਂਕਿ ਖਰਚਾ ਬਹੁਤ ਜ਼ਿਆਦਾ ਹੋ ਗਿਆ ਯਾਰ। ਤੇ ਥੋੜ੍ਹਾ ਟਾਈਮ ਇੱਦਾਂ ਰੱਖਣਾ ਪੈਣਾ ਹੁਣ ਸਿਸਟਮ, ਤੇ ਮੂਹਰੇ ਪਵਾਉਂਗਾ ਲਾਈਟ ਉਹ ਐਲ ਈ ਡੀ ਲੱਗਦੀ ਟੁੱਟੀ ਉਹ ਬਹੁਤ ਭੈੜੀ ਆ। ਜੇ ਮੇਰੇ ਕਿਸੇ ਭਰਾ ਕੋਲ ਇੱਕ ਡਰਾਈਵਰ ਸਾਈਡ ਦੀ ਐਲ ਈ ਡੀ ਪਈ ਹੋਈ ਤਾਂ ਯਾਰ ਦੱਸ ਦਿਓ, ਜੋ ਤੁਹਾਡੇ ਪੈਸੇ ਬਣਦੇ ਆਪਾਂ ਤੁਹਾਨੂੰ ਦੇ ਦਾਂਗੇ। ਨਹੀਂ ਤਾਂ ਮੈਨੂੰ ਸੈੱਟ ਲੈਣਾ ਪੈਣਾ, ਦੋ ਹੀ ਲੈਣੀਆਂ ਪੈਣੀਆਂ, ਸਿੰਗਲ ਮਿਲਦੀ ਨਹੀਂ, ਜੇ ਮਿਲਦੀ ਹੈ ਤਾਂ ਮਹਿੰਗੀ ਮਿਲਦੀ ਹੈ ਕਾਫੀ, ਛੇ ਹਜ਼ਾਰ ਪੰਜ ਛੇ ਹਜ਼ਾਰ ਦੀ। ਤੇ ਕਿਸੇ ਮੇਰੇ ਭਰਾ ਕੋਲ ਡਰਾਈਵਰ ਸਾਈਡ ਦੀ ਇਨੋਵਾ ਦੀ ਐਲ ਈ ਡੀ ਪਈ ਹੋਈ ਤਾਂ ਯਾਰ ਦੱਸਿਓ ਇੱਕ ਵਾਰ, ਦੱਸਿਓ ਮੇਰਾ ਭਰਾ ਨਾ। ਤੇ ਕੰਮ ਆਪਣਾ ਬੈਠਾ ਹੈ ਘਰ ਦੇ ਮੂਹਰੇ, ਅੱਜ ਪਹਿਲੀ ਵਾਰ ਦੇਖਿਆ ਬੰਦਾ ਪਹਿਲਾਂ ਹੀ ਮੇਰੇ ਤੋਂ ਪਹਿਲਾਂ ਹੀ ਬੈਠਾ ਆ। ਲੈ ਮਿੱਤਰੋ, ਕਾਮੇ ਦੀ ਮੋਟਰ ਤੇ ਆਇਆ, ਕਹਿੰਦਾ ਨੱਕਾ ਜਿਹਾ ਛੱਡ ਦੇਵਾਂ ਫਿਰ ਚੱਲਦੇ। ਤੇ ਕੱਲ੍ਹ ਨੂੰ ਇੱਕ ਅੰਮ੍ਰਿਤਸਰ ਦਾ ਗੇੜਾ ਆਉਂਦਾ ਆ, ਤੇ ਮੁੰਡਾ ਯਾਰ ਦੋਸਤ ਸੀ, ਉਹਦੀ ਭੈਣ ਨੇ ਆਉਣਾ, ਚਾਰ ਸਵਾਰੀਆਂ ਪੰਜ ਤੇ ਪੰਜ ਛੇ ਟੈਚੀ ਆ। ਤਾਂ ਜੰਗਲਾ ਕਦੇ ਗੱਡੀ ਤੇ ਲੱਗਿਆ ਨਹੀਂ ਸੀਗਾ, ਮੈਂ ਲਾਣਾ ਵੀ ਨਹੀਂ ਚਾਹੁੰਦਾ ਸੀਗਾ, ਕੰਮ ਅੱਗੇ ਨਹੀਂ। ਚਲੋ ਮੈਂ ਕਿਹਾ ਯਾਰ ਰਬੜਾਂ ਰੂਬੜਾਂ ਰੱਖ ਕੇ ਲਾ ਲੈਂਦੇ ਆ, ਸਕ੍ਰੈਚ ਨਾ ਪਵੇ, ਕਿਉਂਕਿ ਪਹਿਲਾਂ ਲੱਗਿਆ ਵੀ ਨੂੰ ਹੈ ਨਹੀਂ ਜੰਗਲਾ, ਮੈਂ ਵੀ ਕਦੇ ਨਹੀਂ ਲਾਇਆ, ਮੈਂ ਗੇੜੇ ਬਹੁਤ ਛੱਡਤੇ ਪਰ ਜੰਗਲਾ ਕਦੇ ਲਾਇਆ ਨਹੀਂ। ਪਰ ਆਹ ਦਿਨਾਂ 'ਚ ਦਿਨ ਇੱਦਾਂ ਦੇ ਆਏ, ਉਹ ਕੰਮ ਵੀ ਹੈ ਨਹੀਂ, ਮੈਂ ਕਾਹਨੂੰ ਛੱਡਣਾ। ਲੈ ਵੀ ਮਿੱਤਰੋ, ਕੰਮ ਆ ਸਾਡਾ ਆ ਗਿਆ, ਮੈਂ ਕਿਹਾ ਬਲੌਗ ਵੀ ਬਣਾ ਲੈਂਦੇ ਯਾਰ, ਨਾਲ ਗੁਰਜੀਤ ਬਾਈ ਆ ਗਿਆ।
ਹਾਂਜੀ ਭਾਜੀ, ਕਿੱਦਾਂ ਹਾਲ ਚਾਲ ਜੀ?
ਕਿੱਦਾਂ ਕਿੱਦਾਂ ਹਾਲ ਚਾਲ ਜੀ? ਠੀਕ ਠਾਕ ਸਿਹਤਾਂ ਠੀਕ ਆ ਬਾਈ?
ਹੋਰ ਵੀਰੇ, ਸਿਹਤਾਂ ਬਾਲਾ ਨਜ਼ਾਰੇ ਆ।
ਐਨ ਵਧੀਆ, ਤੁਸੀਂ ਸੁਣਾਓ? ਚੱਲ ਵਧੀਆ।
ਲਹਿਣਾ ਪੈਣਾ ਚਾਹੇ ਕੱਟੀਆਂ
ਪਰ ਕੰਮ ਆ ਸਾਡਾ ਢਿੱਲਾ ਯਾਰ ਭਾਜੀ ਯਾਰ।
ਢਿੱਲਾ ਢੁੱਲਾ ਕੁਛ ਨਹੀਂ ਹੈ। ਲੈਣਾ ਕੰਮ
ਲੈ ਮਿੱਤਰੋ, ਨਵਾਂ ਸਰ ਪਹੁੰਚ ਗਏ ਆ। ਆ ਮੁੰਡੇ ਸਾਡੇ ਕਹਿੰਦੇ ਪਹਿਲਾਂ ਪੇਟ ਪੂਜਾ ਕਰਨੀ, ਪੇਟ ਪੂਜਾ। ਅੱਜ ਤੁਹਾਨੂੰ ਕੁਲਚਾ ਖਿਲਾਈਏ, ਕੁਲਚਾ। ਕੰਮ ਕੁਲਚੇ ਕੁਲਚੇ ਹੋਇਆ ਪਿਆ, ਬਹੁਤ ਸਵਾਦ ਆ ਬੰਦੇ ਦੇ ਕੁਲਚੇ ਦੇ। ਓਏ ਬਾਹਰ ਯਾਰ ਅੱਗ ਲੱਗੀ ਹੋ ਕਿਤੇ ਹੈ ਬਾਈ, ਕਿੰਨੀ ਗਰਮੀ ਬਾਹਰ, ਅੰਦਰ ਨਹੀਂ ਪਤਾ ਲੱਗਦਾ ਨਾ, ਬਹੁਤ ਅੱਗ ਲੱਗੀ ਪਈ ਯਾਰ, ਸੇਕ ਪੈਂਦਾ।
ਗੱਡੀ ਕਿੱਥੇ
ਓਏ ਹੋਏ ਹੋਏ, ਕੰਮ ਰੱਛੋ ਰੱਛੀ ਹੋਇਆ ਪਿਆ ਕੰਮ।
ਯਾਰ ਆ ਪੁੰਡੀ ਮੋਹਨ ਨੂੰ ਕਰਾ ਕੇ ਟੈਂਪੂ ਇੱਥੇ ਲਾ ਦਿੰਨੇ ਗੱਡੀ।
ਬਹੁ ਇੱਥੇ ਸ਼ੋਪ ਖੋਲੀ ਬੀ ਐਮ ਸੀ ਵਾਲਿਆਂ ਨੇ ਬਹੁਤ ਯਾਰ। ਲੈ ਮਿੱਤਰੋ, ਇੱਥੇ ਲੈ ਕੇ ਗੱਡੀ ਲਾਈ ਆ ਆਪਾਂ, ਇੱਥੇ ਲਿਆ ਕੇ ਸਾਨੂੰ ਜਗ੍ਹਾ ਹੀ ਨਹੀਂ ਕਿਤੇ ਮਿਲੀ ਆ। ਟੈਟੂਆਂ ਨੇ ਬਾਈ ਨੇ ਦੁਕਾਨ ਖੋਲੀ ਐ ਇਸ ਰੋਡ ਤੇ, ਹੁਣ ਬੰਗਿਆਂ ਰੋਡ ਤੇ ਸ਼ਾਪ ਖੋਲੀ ਆ, ਤਾਂ ਹੁਣ ਤੁਰ ਕੇ ਜਾ ਰਹੇ ਆ। ਮੁੰਡਾ ਕਹਿੰਦਾ ਟੈਟੂ ਬਣਾਉਣਾ ਟੈਟੂ, ਇਹਨੇ ਕੋਈ ਬਾਂਹ ਛੱਡੀ ਨਾ, ਮੈਨੂੰ ਸਮਝ ਨੀ ਲੱਗਦੀ ਬਣਾਉਣਾ ਕਿੱਥੇ ਆ। ਕੋਈ ਬਾਂਹ ਨਹੀਂ ਛੱਡੀ, ਕੋਈ ਜਗ੍ਹਾ ਛੱਡੀ ਨਹੀਂ ਬਣਾਉਣ ਦੀ, ਬਾਹਾਂ ਤੇ, ਗਲ ਤੇ, ਛਾਤੀ ਤੇ, ਸਭ ਪਾਸੇ ਟੈਟੂ ਆ।
ਡੋਲੇ ਕੋ ਬਣਾਣਾ, ਡੋਲੇ ਪਰ ਕੰਮ ਹੁਣ
ਹੁਣ ਦੇਖਦੇ ਆ ਕਿੱਥੇ ਬਣਾਉਣਾ ਟੈਟੂ।
ਨਾਲੇ ਕਹਿੰਦਾ ਡੋਲੇ ਪਰ।
ਇੱਕ ਹੱਥ ਵਿਹਲਾ ਰਹਿ ਗਿਆ ਸੀ, ਕਹਿੰਦਾ ਹੱਥ ਵੀ ਹੁਣ ਛੱਡਣਾ ਨਹੀਂ ਵਿਹਲਾ ਭਾਜੀ।
ਗਰ ਲੈ ਬਈ।
ਨਸ਼ਾ ਕਰਾਓ ਫਿਰ, ਨਸ਼ਾ ਕਰਾਓ।
ਹੈਂ?
ਤੇ ਸਾਨੂੰ ਅੱਧਾ ਘੰਟਾ ਹੋ ਗਿਆ ਬਾਈ ਕੋ ਆਇਆ ਨੂੰ, ਬਹੁਤ ਟੈਟੂ ਦੇਖੇ ਤੇ ਆਹ ਸਿਲੈਕਟ ਕੀਤਾ।
ਯਾਰ ਮੈਂ ਜਾਂ ਗੱਡੀ ਚਲਾਇਆ ਕਰਨੀ ਜਾਣ ਕੇ ਏਦਾਂ ਪਿੱਛੇ ਏਦਾਂ ਗੇਅਰ ਲਾਇਆ ਕਰਨਾ, ਏਦਾਂ ਯਾਰ ਮੈਂ ਏਦਾਂ ਕਰਕੇ,
ਹਾਂ, ਆਹ ਬਹੁਤ ਸੋਹਣਾ ਲੱਗਣਾ ਇਹਨਾਂ ਨੇ, ਪੂਰੀ ਬਾਂਹ ਕਵਰ ਹੋ ਜਾਣੀ ਨਾ।
ਯਾਰ ਮੈਂ ਏਦਾਂ ਕਰਕੇ ਦੁਆ ਕਰਨਾ।
ਬਾਈ ਹੁਣੀ ਕਹਿੰਦੇ ਘੰਟਾ ਲੱਗਣਾ ਤੇ ਘੰਟੇ 'ਚ ਬਣ ਜਾਣਾ, ਘੰਟਾ ਸਵਾ ਘੰਟਾ। ਕੰਮ ਇਹਨੇ ਘੱਟੋ ਘੱਟ ਪੰਦਰਾਂ ਟੈਟੂ ਬਣਵਾਇਆ, ਅੱਗੇ ਕਦੇ ਦੁੱਖ ਨਹੀਂ ਮੰਨਿਆ, ਅੱਜ ਦੁੱਖ ਮੰਨ ਰਿਹਾ ਕੰਮ।
ਬਹੁਤ ਦੁੱਖ ਮੰਨਦਾ
ਅੱਗੇ ਕਦੇ ਨਹੀਂ ਮੰਨੇ, ਪੰਦਰਾਂ ਟੈਟੂ ਬਣਾ ਲਿਆ, ਪੰਦਰਵਾਂ ਸੋਲ੍ਹਵਾਂ ਟੈਟੂ ਹੋਣਾ ਇਹਦਾ, ਅੱਜ ਦੁੱਖ ਮੰਨ ਰਿਹਾ ਪੂਰਾ। ਅੱਜ ਉੱਦਾਂ ਇਹ ਮੁੰਡਾ ਢਿੱਲਾ ਸੀਗਾ, ਖੱਟੇ ਖੱਟੇ ਘਟਾਰਾਂ ਆਉਂਦੇ ਸੀ, ਹੈਲਥ ਵੀ ਸਹੀ ਨਹੀਂ ਸੀ, ਪਤਾ ਨਹੀਂ ਤਾਂ ਦੁੱਖ ਮੰਨ ਰਿਹਾ। ਸੰਗਦਾ ਵੀ ਆ, ਸ਼ਰਮਾਦਾ ਵੀ ਆ, ਮੂੰਹ ਲੁਕੋ ਲਿਆ। ਆ ਟੈਟੂ ਦੀ ਗੱਲ ਪਤਾ ਨਹੀਂ ਯੈਸ ਹੋ ਜਾਣੀ ਦੀ ਜਾਂ ਪੂਰਾ ਬਣ ਜਾਣਾ ਨਾ।
ਬਾਨਾ ਮੇਰਾ ਭਰਾ, ਰੀਝੇ ਲਾ ਲਈ ਤੇਰੀ ਵਾਲ ਪੇਪਰ ਤੇ ਫੋਟੋ ਲਾ ਕੇ ਰੱਖੂੰਗਾ ਸਾਰੀ ਉਮਰ, ਜੇ ਅੱਛਾ ਬਣਾਤਾ ਤਾਂ ਤੈਨੂੰ ਰੱਬ ਵਾਂਗ ਪੂਜਣਾ।
ਸਹੀ ਗੱਲ ਆ, ਪਰ ਰੀਝ ਲਾ ਰੀਝ ਲਾ ਦੀ ਭਾਜੀ ਪੂਰੀ। ਕੰਮ ਦਾ ਮੂੰਹ ਦੇਖਿਓ।
ਦਰਦ
ਹਾਂ, ਕੰਮ ਕੰਮ ਰੋਂਦਾ ਆ ਭਾਜੀ,
ਦਰਦ
ਅਸੀਂ ਹੱਸਦੇ ਆ, ਅਸੀਂ ਹੱਸਦੇ ਆ।
ਮੂੰਹ ਲੁਕੋ ਕੇ ਰੋਂਦਾ, ਮੂੰਹ ਲੁਕੋ ਕੇ।
ਭੈਣ ਚੋਦ ਦੰਦ ਨਾ ਕੱਢੋ।
ਅ- ਅਸੀਂ ਅਸੀਂ ਹੱਸਦੇ ਆ, ਰੋਂਦਾ ਆ। ਉਹ ਦੇਖੋ, ਉਹ ਦੇਖੋ।
ਚੱਲ ਸਾਹ ਲੈ ਲਾ ਮਾੜਾ ਜਿਹਾ, ਥੱਕ ਗਿਆ ਨੀ।
ਹਾਲੇ ਤਾਂ ਸਟਾਰਟਿੰਗ ਹੈ, ਹਾਲੇ ਤਾਂ ਬਹੁਤ ਬੜਾ ਬਣਨਾ। ਘਬਰਾ ਨਾ, ਘਬਰਾ।
नहीं, नीचे यार
ਮੂੰਹ ਦੇਖਿਓ ਉਹਦਾ ਮੂੰਹ। ਤਿੰਨ ਵਜੇ ਸਟਾਰਟ ਕੀਤੇ ਟੈਟੂ, ਸਵਾ ਤਿੰਨ ਹੋ ਗਏ। ਦੇਖਦੇ ਕਿੰਨੇ ਵਜੇ ਤੱਕ ਮੁੱਕਦਾ, ਕਿੰਨੇ ਵਜੇ ਤੱਕ ਚੱਲਦਾ ਕੰਮ। ਕੰਮ ਕਿੱਦਾਂ ਨਜ਼ਾਰੇ ਆ?
ਪੁੱਛ ਨਾ ਅੱਜ।
ਬੋਲ ਯਾਰ, ਦੱਸ ਭਰਾਵਾਂ ਨੂੰ ਕਿੱਦਾਂ ਨਜ਼ਾਰੇ ਆ, ਬਣਾਉਣਾ ਚਾਹੀਦਾ।
ਉਹ ਕੋਈ ਪੰਗਾ ਨਾ ਲੈ ਲਵੇ ਮੇਰਾ ਭਰਾ, ਮੈਂ ਤਾਂ ਲੈ ਲਿਆ ਹੁਣ।
ਕਹਿੰਦਾ ਕੋਈ ਪੰਗਾ ਨਾ ਲੈ ਲਿਓ ਮੇਰੇ ਵੱਲ ਦੇਖ ਕੇ, ਮੈਂ ਤਾਂ ਲੈ ਲਿਆ।
ब्लॉगिंग करते हो भैया? ਹਾਂਜੀ। ਜੀ ਹੱਥ ਨੇ ਕਹਿੰਦਾ ਅੱਛੇ ਦਾ ਕਰੀ ਪਿਆ।
ਜਾਨ ਕੱਢ ਲੈ, ਕੱਢ ਲੈ ਜਿਹੜਾ ਪਾਇਆ ਹੋਇਆ। ਇਹ ਤਾਂ ਇੱਦਾਂ ਹੁੰਦੀ ਕਿ ਜਾਨ ਕੱਢ ਲੈ ਜਾਂ ਕੱਢ ਲੈ।
ਪਹਿਲੇ ਵੀ ਟੈਟੂ ਕਰਾਈ ਰੱਖੇ ਨੇ।
ਹਾਂ ਹਾਂ, ਬਸ ਇੱਥੇ ਰੋ ਪਿੱਟ ਕੇ।
ਬਾਈ ਭਾਜੀ ਕਹਿੰਦਾ ਪਹਿਲੇ ਪਹਿਲੇ ਟੈਟੂ ਕਿੱਦਾਂ ਬਣਵਾਏ ਸੀਗੇ?
ਪਹਿਲੇ ਤਾਂ ਭਾਈ ਨੂੰ ਬੋਲਿਆ ਮੈਂ ਸੀਮ ਹੀ ਨਹੀਂ ਕੀਤੀ ਯਾਰ।
ਉਦੋਂ ਹੱਸਦਾ ਸੀਗਾ ਭਾਈ, ਉਦੋਂ ਵੀਡੀਓ ਮੇਰੇ ਕੋਲ ਪਈ, ਉਦੋਂ ਹੱਸਦਾ ਸੀਗਾ ਜਾਂ ਪਹਿਲਾਂ ਬਣਾਏ ਸੀਗੇ, ਅੱਜ ਪਹਿਲੀ ਵਾਰ ਰੋਂਦਾ ਆ।
ਯਾਰ ਉਹ ਗਰਦਨ ਤੇ ਤਾਂ ਕਿੱਦਾਂ ਬਣਾ ਲਿਆ, ਸੁੱਖ ਨਹੀਂ ਲੱਗਿਆ ਤੇਰੇ? ਨਸ਼ਾ ਕੋਈ ਗਲਤ ਕੀਤਾ ਵਾ ਹੋਣਾ। ਮੈਂ ਤਾਂ ਕਰਨਾ ਮੇਰਾ ਭਰਾ, ਏਦਾਂ ਤਾਂ ਗੱਲ ਹੀ ਨਹੀਂ ਬਣਨੀ। ਅੱਜ ਤਾਂ ਲੇਡੀਜ਼ ਤਾਂ ਨਹੀਂ ਇੱਥੇ ਕੋਈ?
ਨਹੀਂ ਨਹੀਂ,
ਆ ਸ਼ੁਰੂ ਤੇ ਆਦਤ ਹੈਗੀ ਮੈਨੂੰ ਬਾਜੀਆਂ ਮਾਰਨੇ ਦੀ। ਆਏ
ਇੱਕ ਵਾਰ ਹੋਰ ਗੰਮੇ।
ਪਾਪਾ ਨਾਲ ਬੀਬੀ, ਹੁਣ ਤਾਂ ਨਾਨੀ ਤੇ ਦਾਦੀ ਵੀ ਮਰੀਆਂ ਵੀ ਚੇਤੇ ਆਂਦੀਆਂ, ਕਾਹਨੂੰ ਚੱਲ ਗਈਆਂ ਸਾਥ ਛੱਡ ਕੇ ਔਖੇ ਟਾਈਮ। ਸਟੋਰੀ ਪਾਣੀ, ਰੱਬ ਨੇ ਮਾੜਾ ਟਾਈਮ ਲਿਆਂਦਾ ਹੀ ਦੂਆ ਕਰਕੇ ਆ, ਪਤਾ ਲੱਗਿਆ ਆਪਣੇ ਕਿਹੜੇ ਬਗਾਨੇ ਕਿਹੜੇ ਆ, ਬਗਾਨੇ ਹੀ ਆ ਸਾਲੇ ਦੰਦ ਕੱਢਦੇ।
ਗੁਰਜੀਤ ਭਾਈ ਕੱਢਦਾ,
ਅਸੀਂ ਹੁਣ ਰੋਣ ਲੱਗ ਪਈਏ।
ਐ ਨਹੀਂ ਹਮਦਰਦੀ ਵੀਰਾ, ਕੁਛ ਨਹੀਂ ਹੋ ਗਿਆ, ਪਿਆ ਰਹਿ ਪਿਆ ਰਹਿ, ਸਾਲੇ ਦੰਦ ਕੱਢਦੇ ਹੁਣ ਦੇਖੋ।
ਗੁਰਜੀਤ ਭਾਈ ਦੰਦ ਕੱਢਦਾ ਪੂਰੇ।
ਜੱਸਿਆ ਤੂੰ ਵੀ ਹੱਥ ਦਾ ਹੀ ਆ ਯਾਰ।
ਰੱਬ ਨੇ ਮਾੜਾ ਟਾਈਮ ਲਿਆਂਦਾ ਹੀ ਇਸੇ ਵਾਸਤੇ ਆ। ਇੱਧਰ ਨੂੰ ਤਾਂ ਹੋਵਾਂ ਜਿੰਨਾ ਮਰਜੀ, ਇੱਧਰ ਨੂੰ ਨਹੀਂ ਦੁੱਖ ਲੱਗਦਾ
ਕੰਮ ਨੇ ਵੀ ਦਿਲ ਬਹੁਤ ਬੜਾ ਕੱਢਿਆ ਅੱਜ।
ਭਰਾਵਾਂ ਦੇ ਸਿਰ ਤੇ। ਤਾਂ ਹੀ ਮੈਂ ਤੁਹਾਨੂੰ ਲੈ ਕੇ ਆਇਆ, ਮੈਂ ਕਿਹਾ ਬੰਦੇ ਸਲਾਹ ਲੈ ਲਈ।
ਨਹੀਂ, ਗੱਲਬਾਤ ਹੈਗੀ, ਚੀਜ਼ ਵੀ ਹੈਗੀ ਬਾਬੇ।
ਹੂੰ
ਮੈਨੂੰ ਕੀ ਕਹਿਣਾ, ਇਹਨਾਂ ਨੂੰ ਫੜ ਲਾ, ਮੈਂ ਤਾਂ ਇੱਦਾਂ ਹੀ ਕਹਿਣਾ, ਜੇ ਕਹਿਣਾ ਆ ਕੇ ਕਹਿਣਾ ਆਹ ਫੜੋ।
ਜਾਂ ਪੂਰੀ ਬਣ ਜਾਣੀ ਨੇ, ਬਹਿ ਜਾ ਬਹਿ ਜਾ ਹੋ ਜਾਣੀ ਹੈ, ਪੂਰੀ ਬਣਨੀ ਆ।
ਨਹੀਂ, ਹੀਲ ਕਰ ਲਈ ਕਲਰ।
ਭਾਜੀ ਕੋ ਆਪਾਂ ਬਹੁਤ ਟਾਈਮ ਦੇ ਆਨੇ, ਛੇ ਸੱਤ ਸਾਲ ਤੋਂ ਟੈਟੂ ਇਹਨਾਂ ਤੋਂ ਬਣਵਾਉਂਦੇ ਆ। ਆਹ ਭਾਈ ਨੇ ਬਣਾਇਆ ਸੀ, ਇਹ ਦੋਏ ਭਰਾ ਆ।
ਜੋੜੇ ਹੀ ਆ ਦੋਏ, ਜੋੜੇ ਹੀ ਆ।
ਹਾਂ, ਦੋਏ ਭਰਾ ਆ। ਕੰਮ ਆ ਸਾਡਾ, ਕੰਮ ਇਹਦਾ ਜਿਹਾ ਹਾਲ ਦੇਖਣ ਵਾਲਾ ਆ।
ਉਹ ਯਾਰ ਉਹਨੇ ਜੈਕਟ ਪਾਈ ਉਹਦਾ
ਹੈਂ, ਆਹੋ ਕਿਤੇ ਆਇਆ ਹੋਣਾ ਭਾਈ ਬਾਹਰੋਂ। ਸੁੰਨ ਹੋਇਆ ਪਿਆ ਕੰਮ ਆ, ਸੁੰਨ ਪੂਰਾ ਸੁੰਨ ਹੋਇਆ ਪਿਆ। ਆਂਦਾ ਇਨੋ ਇਨੋ ਪੀਂਦਾ ਹੀ ਆਂਦਾ ਸੀਗਾ, ਇਹਦਾ ਫੇਵਰਟ ਡਾਇਲੋਗ ਆ, ਇਨੋ ਬਹੁਤ ਛੇਤੀ ਪੀਂਦਾ, ਇਨੋ ਨਾਲ ਬਹੁਤ ਪਿਆਰਾ ਕੰਮ ਇਹਦਾ। ਦੋ ਇਨੋ ਪੀ ਕੇ ਆਇਆ ਟੈਟੂ ਬਣਵਾਉਣ।
ਗੱਲਬਾਤ ਠੀਕ ਆ ਹੈ। ਸਾਹਮਣੇ ਦਾ ਹਾਲ ਮਾੜਾ। ਪੌਣਾ ਘੰਟਾ ਹੋ ਗਿਆ, ਪੌਣੇ ਚਾਰ ਹੋ ਗਏ।
ਪੁੰਡ ਪਾੜਦੀ ਦੀ
ਨਾ ਤਾਂ ਵੀ ਨਾ ਤਾਂ
ਸੋਜਾ ਜਿਹਾ ਪੈ ਗਿਆ ਹਲਕਾ ਹਲਕਾ ਬਾਂਹ ਤੇ।
ਕੱਢਣੀ ਆ ਜਾਂ ਭੜੋਲਾ ਬਣਨੀ ਆ।
ਹੂੰ ਚਾਰ ਵੱਜ ਗਏ ਕੰਮ ਆ, ਚਾਹ ਦਾ ਟਾਈਮ ਹੋ ਗਿਆ ਕੰਮ ਓਏ, ਚਾਰ ਵੱਜ ਗਏ ਓਏ।
ਨਹੀਂ ਪੜ੍ਹਿਆ ਨਹੀਂ ਚਾਰ ਮਿੰਟ।
ਚਾਰ ਵਜੇ ਨੂੰ ਚਾਰ ਮਿੰਟ ਰਹਿ ਗਏ, ਤਿੰਨ ਮਿੰਟ ਰਹਿ ਗਏ ਕੰਮ।
ਫਿਰ ਤੇ ਕੱਢਣੀ ਦੁਬਾਰੇ, ਫਿਰ ਰੋਣ ਵਾਲਾ ਕੰਮ ਆ।
ਸਹੀ ਗੱਲ ਆ। ਕੰਮ ਆ ਸਾਡਾ ਰੋਂਦਾ ਹੋਇਆ ਇਹ, ਤੁਸੀਂ ਅੱਜ ਹੱਸਦਾ ਹੀ ਦੇਖਿਆ, ਅੱਜ ਰੋਂਦਾ ਪਹਿਲੀ ਵਾਰ ਦੇਖਿਆ। ਹੱਸਣ ਵਾਲਾ ਬੰਦਾ ਅੱਜ ਰੋ ਰਿਹਾ ਮੇਰੇ ਵੀਰਿਓ, ਰੋ ਰਿਹਾ ਹੈ।
ਜ਼ਿਆਦਾ ਕੰਮ ਕਰਦਾ।
ਪਰ ਗੱਲਬਾਤ ਹੋਏ ਹੋਏ ਹੋਏ।
ਲੈ ਮਿੱਤਰੋ, ਚਾਰ ਵੱਜ ਗਏ ਆ, ਮੈਂ ਗੱਡੀ ਕੋਲ ਨੂੰ ਜਾ ਕੇ ਲਾ ਦਈਏ, ਥੋੜਾ ਕੰਮ ਰਹਿ ਗਿਆ ਬਸ, ਤੇ ਬਾਅਦ ਚੋਂ ਬਾਅਦ ਚੋਂ ਫਿਰ ਏਸੀ ਦੀ ਸਰਵਿਸ ਵੀ ਕਰਾਉਣੀ ਆ। ਤੇ ਆਪਾਂ ਸੋਚਿਆ ਸੀ ਇੱਥੇ ਪਹਿਲਾਂ ਕੰਮ ਆ ਜਾਨੂੰ ਟੈਟੂ ਬਣਾ ਲੂਗਾ ਜਾਨੂੰ, ਤੇ ਆਪਾਂ ਏਸੀ ਦੀ ਸਰਵਿਸ ਕਰਾ ਲੂੰਗੇ। ਤੇ ਪਰ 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 ਬਾਈ ਨੇ ਸਟੂਡੀਓ ਵਧੀਆ ਖੋਲ੍ਹਿਆ ਤੇ ਬੰਦੇ ਬਹੁਤ ਸੀ ਬਾਈ ਕੋਲ, ਤੇ ਕੰਮ ਦਾ ਟੈਟੂ ਬਣਨ ਲੱਗ ਪਿਆ। ਲੈ ਵੀ ਚਾਰ ਵੱਜ ਕੇ ਕਹਿੰਦੇ ਪੰਦਰਾਂ ਮਿੰਟ ਹੋ ਗਏ ਮੇਰੇ ਵੀਰੋ, ਤਿੰਨ ਵਜੇ ਦਾ ਟੈਟੂ ਚੱਲਦਾ ਆ। ਕੰਮ ਹੈ ਸਾਡੇ ਹੋਈ ਪਈ ਆ ਬੱਸ, ਹੁਣ ਚਾਰ ਵਜੇ ਵਾਲੀ ਚਾਹ ਭਾਲਦਾ ਕੰਮ ਆ, ਚਾਹ। ਇੰਸਟਾਗ੍ਰਾਮ 'ਤੇ ਬਹੁਤ ਬਹੁਤ ਹਾਰਡ ਵਰਕ ਹੈ ਟੈਟੂ ਬਣਾਉਣ ਦਾ, ਬਹੁਤ ਹਾਰਡ ਵਰਕ। ਜਿਹੜਾ ਬੰਦਾ ਬਣਾਉਂਦਾ ਉਹਦਾ ਵੀ, ਜਿਹੜਾ ਬਣਾਉਂਦਾ ਉਹਦਾ ਵੀ ਬਲੱਡ ਵੀ ਆ ਗਿਆ। ਕੇਅਰ ਬਹੁਤ ਕਰਨੀ ਪੈਂਦੀ ਟੈਟੂ ਦੀ। ਅੱਜ ਨਹਾ ਲੈਣਾ, ਮੁੜ ਕੇ ਪੰਦਰਾਂ ਦਿਨ ਨਹਾਉਣਾ ਨਹੀਂ ਹੈਗਾ, ਪਾਣੀ ਲੱਗਣਾ ਚਾਹੀਦਾ ਇਹਨੂੰ ਪੰਦਰਾਂ ਦਿਨ। ਲੈ ਵੀ ਗੱਡੀ ਲਿਆ ਕੇ ਆਪਾਂ ਕੋਲੇ ਲਾਤੀ ਆ, ਤੇ ਬਾਈ ਨੇ ਟੈਟੂ ਸਟੂਡੀਓ ਬੜਾ ਘੈਂਟ ਬਣਾਇਆ, ਬੀ ਐਮ ਐਸ ਟੈਟੂ, ਸਿਰਾ ਲਾਤੀ ਟੈ ਬਾਈ ਨੇ ਪੰਜ ਛੇ ਸਟੂਡੀਓ ਬਦਲੇ, ਫਿਰ ਆਹ ਹੁਣ ਆਪਣੀ ਜਗ੍ਹਾ ਲੈ ਕੇ ਬਣਾਇਆ ਇੱਥੇ, ਸਿਰਾ ਲਾਤੀ ਫਿਰ ਗੱਲਬਾਤ, ਚੀਮਾ ਕੋਰੀਅਰ ਦੇ ਕੋਲ। ਬਾਈ ਨੇ ਗੱਲਬਾਤ ਹੈ ਯੈਸ ਕਰਾਤੀ ਯਾਰ ਪੂਰੀ।
ਮੈਂ ਕਿਹਾ ਜਿੱਪਰ ਬੜਾ ਮਾਲ।
ਉਹ ਮੁੰਡੇ ਨੂੰ ਪਾਣੀ ਪਿਲਾ ਦੀ ਐਵੇਂ,
ਪਾਣੀ ਪੀ ਪੀਣ ਲਾਤਾ ਬਗਾਨਿਆਂ ਨੇ।
ਪਾਣੀ ਪੀਣ ਲਾਤਾ ਬਗਾਨਿਆਂ ਨੇ, ਪੰਜਵਾਂ ਗਲਾਸ ਪਾਣੀ ਦਾ ਪੀ ਲਿਆ, ਕੰਮ ਇਹ ਦਿਲ ਘਟੀ ਜਾਂਦਾ। ਗੁਰਜੀ ਗੁਰਜੀਤ ਬਾਈ ਸਾਡਾ ਉਧਰ ਹੈਂਗ ਹੋ ਗਿਆ, ਉਧਰ ਜਾ ਕੇ ਬਹਿ ਗਿਆ, ਸੂਤਾ ਲਾ ਕੇ ਬਹਿ ਗਿਆ। ਠੀਕ ਹੈ ਸਿਹਤਾਂ ਠੀਕ ਹੈ।
ਖੜ ਲੈ ਜਾ ਇੱਥੇ ਤੱਕ ਖੜ ਲੈ ਮਾੜਾ ਜਿਹਾ।
ਓਏ ਹੋਏ, ਇੱਥੇ ਮੈਂ ਬੈਠਾ ਸੀ ਪਹਿਲਾਂ, ਥੱਲੇ ਡਿੱਪੇ ਮੈਂ ਗੱਡ ਹੋ ਗਿਆ, ਪਰ ਬਚ ਗਿਆ, ਇਹਦੇ ਉੱਪਰ ਬੈਠਾ ਸੀ ਮੈਂ।
ਘੋੜਾ। ਧੰਨਵਾਦ ਮੇਰਾ ਭਰਾ ਤੇਰਾ ਬਹੁਤ ਬਹੁਤ। ਬੂਟ ਪਾਣੇ ਪੈਣੇ।
ਲੈ ਵੇ ਕੱਲੇ ਮੁੰਡੇ ਨੂੰ ਸੰਗ ਲੱਗਦੀ ਆ। ਕੰਮ ਦਾ ਟੈਟੂ ਤਾਂ ਹੋ ਗਿਆ ਸਾਡੇ ਦਾ ਮੁੰਡੇ ਦਾ ਫਾਈਨਲ, ਹੁਣ ਕਹਿੰਦੇ ਕੰਮ ਵਾਚੋ ਵਾਚ ਕਰਨਾ ਹੈ। ਦਿਖਾਈ ਇੱਕ ਵਾਰ ਮਾੜੇ ਫਿਰ। ਓਏ ਹੋਏ ਹੋਏ,
ਉਹਦੀ ਬੋਟ ਕਰਕੇ ਦੇਖੀ।
ਨਿਰਾ ਇਸ਼ਕ ਬਾਬੇ, ਨਿਰਾ ਇਸ਼ਕ।
ਪਾਣੀ ਨਾ ਤੁਹਾਡਾ
ਬਾਈ ਕੋ ਆਪਾਂ ਨਾ ਛੇ ਸੱਤ ਸਾਲ ਤੋਂ ਆਨੇ ਆ ਬੀ ਐਮ ਸੀ ਟੈਟੂ ਵਾਲਿਆਂ ਕੋ। ਓਏ ਹੋਏ,
ਤੂੰ ਕਹਿੰਦਾ ਹੱਥ ਮਾਰ ਦੇ ਜਾਨ ਤੇ ਬਣੀ, ਉਹ ਕਹਿੰਦਾ ਹੱਥ ਮਾਰੀ ਆਪਾਂ।
ਉੱਦਾਂ ਨਾ ਕੋਈ ਤੋੜਦੀ ਨਾ ਹੋਵੇ। ਓਏ ਹੋਏ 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 ਮਿੱਤਰੋ, ਢਾਈ ਘੰਟੇ ਲੱਗੇ ਪੂਰਾ ਟੈਟੂ ਹੋਣ ਨੂੰ। ਉਹ ਖੜੀ ਸਾਹਮਣੇ ਸਾਡੀ ਰਾਣੀ ਸੁੰਦਰਾ। ਹੁਣ ਜਾਣਾ ਆਪਾਂ ਏਸੀ ਵਾਲਿਆਂ ਕੋਲ।
ਝੋਟਾ ਝੋਟਾ ਬਾਈ ਹੁਣੀ ਪੂਰੇ ਫੈਨ ਆ ਬਾਈ ਦੇ, ਬਹੁਤ ਫੋਟੋਆਂ ਬਣਾਈਆਂ ਬਾਈ ਦੀਆਂ। ਮੈਂ ਅੱਜ ਧੋ ਦੇਣਾ ਮੁੜ ਕੇ, ਮੈਨੂੰ ਅੱਜ ਧੋ ਦੇਣਾ, ਘਰ ਜਾ ਕੇ ਨਹਾ ਲਈ, ਮੁੜ ਕੇ ਪੰਦਰਾਂ ਦਿਨ ਇਹਦੀ ਕੇਅਰ ਰੱਖਣੀ ਹੈ,
ਲੈ
ਰਹਿ ਨਹੀਂ ਹੁੰਦਾ ਹੁਣ।
ਆ ਤੁਰਿਆ ਤੇ ਦੂਆ ਲਾ।
ਐਨੀ ਰਕਮ ਐਨੀ ਰਕਮ ਐਨੀ ਰਕਮ ਲਾਤੀ ਤੇ ਢਾਈ ਘੰਟੇ ਲਾਤੇ।
ਨਹੀਂ, ਉਹ ਤਾਂ ਸਾਫ਼ ਕਰਨਾ ਉਹਨੇ ਮੁੰਡੇ ਨੇ।
ਐਸਾ
ਹਾਂਜੀ, ਗੱਲਬਾਤ ਪਰ ਯੈਸ ਹੀ।
ਚੈੱਕ ਨਹੀਂ ਲੈ ਕੇ ਆਉਣਾ।
ਇੱਧਰ ਮੂਸੇ ਵਾਲਾ ਜੱਟ ਝੋਟਾ, ਇਹ ਝੋਟਾ ਆਈ ਝੋਟਾ ਖੜਾ ਹੈ।
ਯਾਰੀ ਹੁੰਦਾ ਲਾਣਾ
ਓਏ ਹੋਏ ਹੋਏ, ਬਾਈ ਹੁਣੀ ਤਗੜੇ ਫੈਨ ਆ ਮੂਸੇ ਵਾਲੇ ਦੇ ਆਪਣੇ ਵਾਂਗੂ।
ਅੱਛਾ, ਵਿੱਚ ਕੱਚ ਦੇ ਦਿੱਤਾ ਵਾ ਲਾਈਟ।
ਕਿਆ ਬਾਤ ਹੈ ਯਾਰ, ਮੇਰਾ ਇਸ਼ਟ,
ਹੂੰ, ਟੁੱਟੂਗੀ ਤਾਂ ਨਹੀਂ ਹੈਗੀ?
ਕਿਆ ਬਾਤ ਹੈ। ਇਧਰ ਕੰਮ ਦੀ ਫੋਟੋਗ੍ਰਾਫੀ।
ਹਲੋ ਐਂ ਫੜ ਕੇ ਠੀਕ ਹੈ, ਇੱਥੇ ਲਾ ਦਿੰਦਾ ਭਾਜੀ। ਚਲੋ ਫਿਰ ਬੋਲੀਏ ਕਿੱਦਾਂ? ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰੇ।
ਭਾਜੀ ਕਿੱਥੋਂ ਆਏ ਸੀਗੇ?
ਭਾਜੀ ਬਲਾਚੌਰ ਕੋਲ ਪਿੰਡ ਜਗਤਪੁਰ ਜੀ।
ਠੀਕ ਹੈ, ਤਾਂ ਅੱਜ ਭਾਜੀ ਹੁਣੀ ਆਏ ਸਾਡੇ ਕੋਲ ਬਲਾਚੌਰ ਤੋਂ ਤੇ ਪਿੰਡ ਜਗਤਪੁਰ, ਤੇ ਇੱਧਰ ਭਾਜੀ ਹੁਣਾਂ ਨੇ ਕਰਾਇਆ ਹਰੀ ਸਿੰਘ ਨਲੂਏ ਜੀ ਵਾਲਾ ਟੈਟੂ, ਤੇ ਟੈਟੂ ਹੋ ਗਿਆ ਕੰਪਲੀਟ। ਤੇ ਕਿੱਦਾਂ ਲੱਗਾ ਭਾਈ ਤੁਹਾਨੂੰ ਕੰਮ ਸਾਡਾ?
ਐਨ ਇੱਕ ਨੰਬਰ ਭਾਜੀ, ਐਨ ਐਨ ਫੁੱਲ
ਓਕੇ, ਤੇ ਭਾਜੀ ਪ੍ਰਾਈਸ ਵਗੈਰਾ ਭਾਈ ਜਾਇਜ਼ ਲੱਗੇ?
ਬਿਲਕੁਲ, ਆਪਾਂ ਬਾਈ ਉਹਨਾਂ ਕੋਲ ਛੇ ਸਾਲ ਤੋਂ ਆਨੇ ਭਾਈ, ਨਾਲੇ ਉਹਦਾ ਵੀ।
ਜਾਇਜ਼। ਛੇ ਸਾਲ ਤੋਂ ਆਨੇ ਭਾਜੀ, ਮੈਂ ਸਾਰੇ ਟੈਟੂ ਭਾਜੀ ਉਹਨਾਂ ਤੋਂ ਕਰਾਏ ਹੋਏ।
ਓਕੇ, ਤੇ ਖੁਸ਼ ਆ ਭਾਈ ਸਾਹਿਬ ਮਤਲਬ ਸਾਡੇ ਤੋਂ?
ਐਨ ਤਸੱਲੀ ਬਖਸ਼।
ਠੀਕ ਹੈ, thank you ਭਾਈ ਤੁਹਾਡਾ।
ਓਕੇ ਵੀਰੇ, ਤੁਹਾਡਾ ਬਹੁਤ ਬਹੁਤ ਧੰਨਵਾਦ ਟੈਟੂ ਕਰਨ ਲਈ।
ਠੀਕ,
ਵੀਡੀਓ ਭੇਜਦੀ ਯਾਰ ਸਾਡੇ ਮੁੰਡੇ ਨੂੰ।
ਮੈਂ ਏਅਰਡ੍ਰੋਪ ਕਰ ਦਿੰਦਾ ਭਾਈ ਨੂੰ, ਆਈਫੋਨ ਹੀ ਆ।
ਓਕੇ ਓਕੇ ਵੀਰੇ, ਓਕੇ।
ਯਾਰ ਸਾਰਿਆਂ ਨੇ ਏਦਾਂ ਕਰਦਾ ਤੂੰ ਭਾਜੀ, ਨਹੀਂ ਸਾਰੇ ਬੋਲਦੇ ਨਾ ਮਾਰ ਦੋ ਯਾਰ।
ਕਿਆ ਬਾਤ ਆ, ਸਿਰਾ ਲਾਤੀ ਯਾਰ। ਵੀਡੀਓ ਬੜੀ ਖਰੀ ਬਣਾਈ ਬਾਈ ਨੇ। ਰੂਮ ਨਾ ਵੀਡੀਓ ਲਈ ਬਣਾਇਆ ਵਾ, ਰੂਮ ਵਾਲਾ ਆ ਕਮਰਾ ਸਪੈਸ਼ਲ ਵੀਡੀਓ ਲਈ ਬਣਾਇਆ ਵਾ, ਬੱਤੀ ਨਾਲ ਫਲੈਸ਼ ਲਾਈਟ ਜਗਾ ਕੇ ਤੇ ਵੀਡੀਓ ਬਣਾਉਂਦੇ ਬਾਈ ਹੁਣੀ।
ਆਹ ਸਾਫ ਕਰ
ਰਿਵਿਊ ਮੰਗਦੇ ਆ, ਘੈਂਟ ਰਿਵਿਊ ਪੂਰਾ। ਗੱਲਬਾਤ ਯੈਸ, ਕੱਪੜੇ ਪ੍ਰੈਸ।
ਛੱਡ ਤੂੰ ਤਾਂ ਕੋਈ ਮੈਂ
ਆ ਝੋਟਾ ਦੇਖ ਕੇ ਰੂਹ ਖੁਸ਼ ਹੋ ਜਾਂਦੀ, ਝੋਟਾ ਉਨਾਹਠ ਗਿਆਰਾਂ।
ਲਗਾ ਦੇ ਭਾਈ ਏਅਰਡ੍ਰੋਪ।
ਓਕੇ ਵੀਰੇ, ਲੈ ਹੁਣ ਟੇਪਿੰਗ ਕਰਤੀ, ਹੁਣ ਦਸ ਪੰਦਰਾਂ ਦਿਨ ਇਹਨੂੰ ਕਵਰੇ ਰੱਖਣਾ ਹੈ
ਇੱਥੇ ਨਹੀਂ ਲਾ ਦੇ ਯਾਰ।
ਭਾਈ। ਠੀਕ ਹੈ ਭਾਜੀ, ਓਕੇ, ਥੋੜੇ ਦਿਨ ਤੱਕ ਆਉਂਗੇ ਫਿਰ।
ਓਕੇ ਓਕੇ ਬਾਈ।
ਓਕੇ, ਐਵੇਂ ਸਾਨੂੰ ਕੂਪਨ ਦੇ ਦਿੱਤਾ ਬਾਈ ਉਹਨਾਂ ਨੇ, ਘੈਂਟ ਕੰਮ ਹੈ,
ਪੁਲਿਸ ਵੀ ਆ ਗਈ, ਪੁਲਿਸ ਵੀ ਆ ਗਈ, ਭੱਜੋ ਪੁਲਿਸ।
ਤੇ ਘੈਂਟ ਕੰਮ ਯਾਰ ਬਾਈ ਉਹਨਾਂ ਦਾ ਪੂਰਾ। ਗੱਲਬਾਤ ਯੈਸ, ਕੱਪੜੇ ਪ੍ਰੈਸ ਕਰਾਤੇ ਬਾਈ ਉਹਨਾਂ ਨੇ ਪੂਰੇ ਯਾਰ, ਪਰ ਘੰਟੇ ਲਾਤੇ ਢਾਈ, ਪਰ ਕੰਮ ਤਸੱਲੀ ਬਖਸ਼ ਕੀਤਾ ਹੈ ਨਾ।
ਸਹੀ ਗੱਲ ਆ, ਹੁਣ ਸਰਵਿਸ ਕਰਾ ਲਈ ਯਾਰ ਏਸੀ ਦੀ। ਉਹ ਵੜ ਗਿਆ ਅੰਦਰ। ਇਹੋ ਹੀ ਕੰਮ ਹੈ ਜੌਨਸਨ ਬੇਬੀ, ਹੋਰ ਕੁਛ ਨਹੀਂ ਹੈਗਾ ਯਾਰ। ਅੱਗੇ ਐਨੀ ਵਾਰ ਬਣਾਇਆ ਆਪਾਂ, ਇੱਕ ਜੌਨਸਨਸ ਬੇਬੀ ਆਇਲ ਲਾਣਾ ਇੱਥੇ, ਹੋਰ ਕੁਛ ਨਹੀਂ ਕਰਨਾ। ਹਾਂ, ਕੱਲ ਪਰਸੋਂ ਤੱਕ ਟੇਪ ਖੋਲਦੀ, ਮੁੜ ਕੇ ਨਹਾਈ ਨਾ, ਪਾਣੀ ਲੱਗਣਾ ਦੇਈ। ਪਰ ਬਾਈ ਨੇ ਨਾ ਗੱਲਬਾਤ ਬਾਬੇ ਐਨ ਜਮਾਂ ਹੀ ਐਂਡ ਲਾਤੀ। ਟੈਟੂ ਬਣਾਇਆ ਬਹੁਤ ਰੀਝ ਨਾਲ ਮੁੰਡਾ ਗੰਗਾ ਨਗਰ ਦਾ ਸੀ, ਰਾਜਸਥਾਨ ਦਾ, ਜਿਹਨੇ ਟੈਟੂ ਬਣਾਇਆ। ਮੈਂ ਕਿਹਾ ਐਂਡ ਲਾਤੀ ਬਾਬੇ ਉਹ ਐਂਡ। ਮਿੱਤਰੋ, ਤੇ ਪੰਜ ਵੱਜ ਕੇ ਅਠੱਤੀ ਮਿੰਟ ਹੋ ਗਏ ਆ ਤੇ ਤਿੰਨ ਵਜੇ ਆਪਾਂ ਟੈਟੂ ਬਣਾਉਣਾ ਸਟਾਰਟ ਕਰਾਇਆ ਸੀਗਾ ਤੇ ਪੌਣੇ ਤਿੰਨ ਘੰਟੇ ਲੱਗੇ, ਕਿਉਂਕਿ ਟੈਟੂ ਬਹੁਤ ਬੜਾ ਸੀਗਾ, ਪੂਰੀ ਬਾਂਹ ਕਵਰ ਅਪ ਕਰਨੀ ਸੀ ਯਾਰ। ਆਹ ਆ ਵਿਸ਼ਵਕਰਮਾ ਵਾਲੇ, ਆਹ ਆਏ ਸੀ ਵਾਲੇ, ਉਹ ਅੱਗੇ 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 ਲੰਘ ਚੱਲੇ ਸੀ, ਉਹਨਾਂ ਪਿੱਛੇ ਦੇਖ ਰਿਹਾ ਸੀ।
ਪਿੱਛੇ ਤਾਂ ਜ਼ਿਆਦਾ ਲੱਗੇ ਪੈਂਤੀ ਸੌ ਰੁਪਇਆ, ਪੈਂਤੀ ਸੌ।
ਤੇ ਲੈ ਵੇ ਬਾਈ ਉਹਨਾਂ ਕੋਲ ਆ ਗਏ ਹੁਣ ਏਸੀ ਦੀ ਸਰਵਿਸ ਕਰਾਉਣ, ਤੇ ਬਾਈ ਉਹਨਾਂ ਹੁਣ ਗੱਡੀ ਦੀ ਗੈਸ ਚੈੱਕ ਕਰਨ ਲੱਗੇ ਏਸੀ ਵਾਲੀ।
ਪਰ ਉਦਾਂ ਨਹੀਂ ਏਸੀ ਦਵਾ ਪੰਜੇ ਦੱਸਣਾ ਪਿੰਡ ਭੈਣ ਦੇ ਪੰਜ ਲੱਗੇ।
ਤੇ ਬਾਕੀ ਹੁਣ ਦੇਖਦੇ ਆ, ਮੈਂ ਕਿਹਾ ਕੂਲਿੰਗ ਕੋਇਲਾਂ ਦੇਖਦੇ ਆ ਬਾਹਰ ਕੱਢ ਕੇ ਸਾਫ਼ ਕਰ ਕੇ ਅੰਦਰ ਸਾਫ਼ ਕਰਦੇ। ਜਦ ਦੀ ਗੱਡੀ ਲਿਆਂਦੀ ਸੀ ਸਰਵਿਸ ਇਹਦੀ ਹੋਈ ਨਹੀਂ ਸੀ ਏਸੀ ਦੀ, ਕੂਲਿੰਗ ਕਾਲਿੰਗ ਐਨ ਏ ਕਲਾਸ ਆ। ਤਾਂ ਆਪਣੀ ਆਪਣੀ ਸੰਤੁਸ਼ਟੀ ਨੂੰ ਸਰਵਿਸ ਕਰਾਉਣ ਲੱਗੇ ਇਹਦੀ ਯਾਰ। ਤੇ ਉਧਰ ਕੰਮ ਟੈਟ ਕੰਮ ਦੀ ਜਾਨ ਨਿਕਲੀ ਪਈ ਸੀ। ਉਹਨੂੰ ਬਾਅਦ ਚੋਂ ਬਾਅਦ ਚੋਂ ਚੈੱਕ ਪੁੱਛਦਾ ਕੰਮ ਨੂੰ ਵੀ ਕਿੰਨੀ ਕੁ ਜਾਨ ਨਿਕਲੀ ਕੰਮ ਹੈ ਤੇਰੀ।
ਦੂਆ ਦੇਖ ਲਿਆ, ਕਹਿੰਦਾ ਨਹੀਂ ਕਹਾਂ ਦੇ
ਬਾਅਦ ਚੋਂ ਗੱਡੀ ਬੰਦ ਹੋ ਲੈਣ ਤੋਂ ਫਿਰ ਤੁਹਾਨੂੰ ਪੁੱਛਦਾ ਕੰਮ ਨੂੰ ਮੈਂ ਕਿੰਨੀ ਕੁ ਜਾਨ ਨਿਕਲੀ ਇਹਦੀ।
ਪੁੱਛ ਨਾ ਜਾਨ।
ਬਾਅਦ ਚੋਂ ਪੁੱਛਦਾ, ਗੱਡੀ ਬੰਦ ਹੋ ਲੈਣ ਤੋਂ ਫਿਰ ਤੇਰਾ ਰਿਵਿਊ ਲੈਣਾ ਮੈਂ ਟੈਟੂ ਦਾ। ਤੇ ਬਾਈ ਹੁਣੀ ਕਹਿੰਦੇ ਲੋੜ ਨਹੀਂ ਸੀ ਕੂਲਿੰਗ ਵਾਲਾ ਕੱਢਣ ਦੀ। ਮੈਂ ਕਿਹਾ ਆਪਾਂ ਕਢਾਣੀ ਆ, ਢਾਈ ਤਿੰਨ ਸਾਲ ਹੋ ਗਏ ਸਰਵਿਸ ਹੋਈ ਨਹੀਂ, ਤੇ ਇੱਕ ਵਾਰ ਆਪਣੇ ਹੱਥੀਂ ਕਰਾ ਦਈਏ ਸਰਵਿਸ ਯਾਰ ਗੱਡੀ ਦੀ। ਤਾਂ ਕਰਕੇ ਹੁਣ ਖੋਲੂਗੇ। ਇੱਧਰ ਹੁੰਦੀ ਕੂਲਿੰਗ ਕੋਇਲ, ਸੀਟ ਕੱਢ ਕੇ ਤੇ ਆ ਸਾਰੀ ਬਾਹਰ ਕੱਢ ਕੇ ਧੋ ਦੇਣੀ ਬਾਈ ਉਹਨਾਂ ਨੇ, ਤੇ ਮੋਹਰ ਵਾਲੀ ਧੋ ਦੇਣੀ ਤੇ ਫਿਲਟਰ ਪਾ ਦੇਣਾ। ਤੇ ਗੈਸ ਬਾਈ ਉਹਨੂੰ ਕਹਿੰਦੇ ਪੂਰੀ ਹੈ ਗੱਡੀ 'ਚ। ਤੇ ਬਾਕੀ ਦੇਖਦੇ ਆ ਹਿਸਾਬ ਕਿਤਾਬ। ਉਹ ਕੰਮ ਨੂੰ ਪੁੱਛਦੇ ਆ ਕਿੰਨਾ ਕੁ ਦੁੱਖ ਲੱਗਿਆ ਹੈ ਕਾਮਾ ਜੀ,
ਹਾਂਜੀ ਭਾਜੀ।
ਜੇ ਲੈਣਾ ਤਾਂ
ਕਿੰਨਾ ਕੁ ਦੁੱਖ ਲੱਗਿਆ ਫਿਰ ਟੈਟੂ ਬਣਾਉਣ ਦੇ?
ਪੁੱਛ ਨਾ ਪੁੱਛ ਨਾ ਯਾਰ, ਹਾਲ ਹਾਲ ਹੁਣ ਪਹਿਲਾਂ ਵਰਗਾ ਨੀ ਭਰਾਵਾ, ਬੋਲੇ ਹੁਣ ਨਿਕਲਿਆ।
ਹੁਣ ਦੱਸ ਜਾ। ਜਦ ਤੱਕ ਗੁੰਗਾ ਜਿਹਾ ਹੋ ਕੇ ਬੈਠਾ ਸੀ, ਮੈਂ ਕਿਹਾ ਹੁਣ
ਜਾਂ ਤਾਂ ਮੈਂ ਕਹਿੰਦਾ ਤਾਂ ਰੱਬਾ ਜਾਂ ਜਾਨ ਕੱਢ ਲੈ, ਜਾਂ ਹਜੇ ਨੇ ਆਹ ਬੰਬੂ ਜਾਂ ਬਾੜਿਆ ਵਾ ਬਣਾਉਣ ਨੂੰ, ਜਾਂ ਹਾਂ ਕੱਢ ਲੈ ਵਿੱਚੋਂ।
ਜਿਹੜਾ ਬੰਦਾ ਪਰ ਗੱਲਬਾਤ ਐਂਡ ਹੋ ਗਿਆ ਟੈਟੂ ਦੀ ਬਾਬਿਓ। ਹਾਂ, ਐਨ ਪੂਰਾ ਐਂਡ।
ਕਿੰਨਾ ਜੀ ਟਾਈਮ ਲੱਗਣਾ
ਏਦਾਂ ਰੋਟੀ ਖਾਈ ਜਾਊਗੀ, ਖਾਈ ਜਾਊ।
ਜੱਸੇ?
ਹਾਂਜੀ
ਮੇਰਾ ਪ੍ਰੈਸ਼ਰ ਜਿਹਾ ਇੰਨਾ
ਉਹ ਕਹਿੰਦਾ ਲੱਗੇ ਜਾਣੇ ਆ ਜਿਹੜਾ ਲੱਗੇ ਜਾਣਾ।
ਹਾਂ, ਆਹੋ ਆਹੋ, ਘਰ ਆ ਦਿੰਦਾ, ਘਰ ਆ ਉਹਨਾਂ ਦਾ ਜਾਣਾ। ਕਿੰਨੀ ਗੰਦੀ ਸੀ ਭਾਈ, ਕਿੰਨੀ ਕੁ ਚੌਕੇ ਸੀ?
ਆ ਕੱਢ ਪਏ ਪੱਟੀ ਕੋਲ।
ਕਿਉਂਕਿ ਡਸਟ ਡੁਸਟ ਯਾਰ, ਮਿੱਟੀ ਬਹੁਤ ਆ ਆਪਣੇ ਇੱਥੇ, ਗੱਡੀਆਂ ਆਪਣੇ ਨਾ ਪਿੰਡਾਂ ਪੁੰਡਾਂ ਚੱਲਦੀਆਂ, ਹਾਲ ਬਹੁਤ ਮਾੜਾ ਹੋਇਆ। ਫਿਲਟਰ ਵੀ ਏਸੀ ਵਾਲਾ ਨਵਾਂ ਪਾ ਦੇਣਾ ਤੇ ਮੋਹਰਲਾ ਕੰਡੈਂਸਰ ਧੋ ਦੇਣਾ ਤੇ ਅੰਦਰ ਵਾਲੀ ਕੂਲਿੰਗ ਕੋਇਲ ਧੋਣੀ ਹੈ ਬਾਈ ਉਹਨਾਂ ਨੇ। ਆਹ ਕੰਡੈਂਸਰ ਨੂੰ ਸ਼ਾਇਦ ਕੈਮੀਕਲ ਜਿਹਾ ਮਾਰਦੇ ਏਦਾਂ।
ਉਹ ਜਾਇਓ, ਚਾਹ ਪਾਣੀ ਪੀਓ ਮਿੱਤਰੋ, ਦੂਜੀ ਵਾਰ ਵਾਲੀ ਚਾਹ ਪੀਓ, ਕਿਉਂਕਿ ਗਰਮੀ ਵੀ ਯਾਰ ਬਹੁਤ ਹੈ, ਗੱਡੀਆਂ ਕਰਨ ਵੀ ਗਿਆ ਵੈਸੇ। ਕੋਈ ਮੈਂ ਵੀ ਤਸੱਲੀ ਕਰਾਤੀ ਬਾਈ ਉਹਨਾਂ ਨੇ ਤੇ ਪੂਰੀ ਚੌਕਸ ਹੀ ਸੀ, ਮਿੱਟ ਬਹੁਤ ਸੀਗਾ ਤੇ ਹਲਕਾ ਹਲਕਾ ਕੈਮੀਕਲ ਮਾਰ ਕੇ ਧੋਤਾ ਕੰਡੈਂਸਰ। ਲੈ ਬਈ ਫਿਲਟਰ ਨਵਾਂ ਪਾਉਣ ਲੱਗਿਆ ਹੁਣ ਆਹ ਵਾਲਾ। ਤੇ ਪੰਜਾਬ ਦੇ ਅੰਗੂਰ ਯਾਰ ਆਹ
ਬੇਗਮਪੁਰ ਆਇਆ ਜੀ। ਬੇਗਮਪੁਰ ਆ, ਬੇਗਮਪੁਰ ਆ ਜੀ।
ਬੇਗਮਪੁਰ ਆਪਣੇ ਲੋਕਲ ਅੰਗੂਰ ਆ ਇਹ, ਪਹਿਲੀ ਵਾਰ ਦੇਖਿਆ ਪੰਜਾਬ ਦੇ ਅੰਗੂਰ।
ਹਾਂਜੀ, ਖੇਤੀ ਹੋਤਾ ਹੈ ਲੁਧਿਆਣਾ में भी है, ਲੁਧਿਆਣਾ में, ਲੁਧਿਆਣੇ
ਪੰਜਾਬ ਦਾ ਅੰਗੂਰ ਆਪਣੇ ਨਵਾਂ ਸ਼ਹਿਰ ਲੋਕਲ ਆ। ਪੰਜਾਬ ਦਾ ਅੰਗੂਰ, ਪੰਜਾਬ ਦਾ ਅੰਗੂਰ ਦੇਖੋ ਕੰਮ ਬਸ ਹਾਲ ਦੇਖੋ ਕੰਮ ਇਹਦੇ ਇੱਧਰ। ਸਕੰਜ ਵੀ ਪੀਣ ਲੱਗਿਆ, ਥੱਲੇ ਬੈਠਾ, ਮੈਂ ਉੱਠ ਕੇ ਖੜਾ ਹੋ ਜਾ, ਐਦਾਂ ਦੇ ਕੰਮ ਕਰਦਾ। ਏਸੀ ਦੀ ਸਰਵਿਸ ਸਰਵਿਸ ਕਰਾ ਕੇ ਆ ਗਿਆ ਤੇ ਹੁਣ ਖਾਣ ਪੀਣ ਲੱਗੇ ਹਾਂ। ਨਵਾਂ ਸ਼ਹਿਰ ਸ਼ਹਿਰ ਦੇ ਵਿੱਚ ਚੌਂਕ 'ਚ ਬੈਠੇ ਆ, ਥੱਲੇ ਬੈਠਾ ਬੰਦਾ ਸਾਡਾ। ਓਏ ਹੋਏ ਹੋਏ ਹੋਏ, ਇਸ਼ਕੇ ਜਗਾਇਆ ਪਿਆ ਬੰਦੇ ਨੇ, ਝੰਡੀਆਂ ਲਾ ਕੇ ਸਿਸਟਮ ਵੀ ਲਾਇਆ ਵਾ ਵਿੱਚ, ਪੂਰਾ ਇਸ਼ਕ ਜਗਾਇਆ ਪਿਆ ਬੰਦੇ ਨੇ ਆਟੋ ਦਾ ਯਾਰ। ਕਿਆ ਬਾਤ ਹੈ। ਕਿੱਥੇ ਬੈਠਾ, ਇਹਨੂੰ ਹੋਰ ਕੋਈ ਜਗ੍ਹਾ ਲੱਭੀ। ਮਨ ਪੱਟ ਹੋਣ ਲੱਗ ਪਿਆ, ਖਾਈ ਜਾਂਦਾ ਖਾਈ ਜਾਂਦਾ, ਹਟਦਾ ਹੈ ਨਹੀਂ ਇਹ, ਹਟਦਾ ਹੈ ਨਹੀਂ। ਉਹ ਕਿੱਥੇ ਚੜ੍ਹ ਕੇ ਬੈਠਾ, ਆ ਜਾ ਤੂੰ ਇੱਥੇ। ਥੱਲੇ ਉਤਰਿਆ ਤਾਂ ਨਾਲੀਆਂ ਤਾਂ ਦਿਖੀਆਂ ਨਹੀਂ, ਨਾਲੀਆਂ ਨੂਲੀਆਂ ਨੇ ਕਿੱਥੇ ਚੜਿਆ ਬੈਠਾ, ਕਿੱਥੇ ਆ ਗੰਦ ਜਾ ਕੇ ਆਰਾਮ ਜ਼ਿਆਦਾ। ਇਹ ਸਾਡੀ ਐਟਮ ਆ ਯਾਰ, ਇਹ ਬਹੁਤ ਤਕੜੀ ਐਟਮ ਆ। ਆ ਜਾ ਹੁਣ ਉਤਰਿਆ ਐਟਮੇ ਦੇ ਕਿੱਥੇ ਚੜ੍ਹ ਕੇ ਬੈਠਿਆ, ਕੋਈ ਜਗ੍ਹਾ ਨੀ ਲੱਭੀ ਤੈਨੂੰ ਹੋਰ?